ਨਸ਼ਿਆਂ ਦਾ ਰੁਝਾਨ ਵੱਧਦਾ ਜਦੋਂ ਨਸ਼ੇ ਦੀ ਪੂਰਤੀ ਦੇ ਲਈ ਕਿੰਨਾ ਕੁ ਸਮਾਂ ਘਰੋਂ ਪੈਸੇ ਮਿਲਣਗੇ, ਤਾਂ ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਸ਼ੁਰੂ ਹੁੰਦਾ ਕ੍ਰਾਈਮ, ਲੁੱਟਾਂ ਖੋਹਾਂ, ਮੋਬਾਇਲ ਚੋਰੀ ਕਰ ਲਿਆ, ਕਿਸੇ ਦਾ ਸੱਟ ਪਿੱਟ ਮਾਰ ਕੇ ਕਿਸੇ ਦੀ ਚੈਨੀ ਲਾਹ ਲਈ, ਕਿਸੇ ਦਾ ਮੋਬਾਇਲ ਖੋਹ ਲਿਆ। ਤਾਂ ਇਹ ਚੀਜ਼ਾਂ ਵੀ ਸਿੱਖਿਆ ਦੇ ਗਿਰਾਵਟ ਦੇ ਨਾਲ ਹੀ ਉਪਜਦੀਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਉਪਜਣ ਦੇ ਨਾਲ ਹੁਣ ਸਿੱਖਿਆ ਦਾ ਪੱਧਰ ਨੀਵਾਂ ਕਿਵੇਂ? ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਮੈਂ ਵੀ ਸਿੱਖਿਆ ਦੇ ਖੇਤਰ ਨਾਲ ਜੁੜਿਆ ਹੋਇਆ ਪਿਛਲੇ ਪੰਦਰਾਂ ਸਾਲਾਂ ਤੋਂ। ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਚਲੋ, ਕਾਲਜਾਂ ਦੇ ਵਿੱਚ ਇਹ ਚੱਲਣ ਸੀ ਕਿ ਵਿਦਿਆਰਥੀਆਂ ਦੇ ਘਰੇ ਜਾ ਕੇ ਉਹਨਾਂ ਦੇ ਦਾਖਲੇ ਕੀਤੇ ਜਾਣ, ਕਿਉਂਕਿ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਨਿੱਜੀ ਅਦਾਰੇ ਹੁੰਦੇ ਨੇ, ਉਹ ਤੁਹਾਨੂੰ ਦੱਸਿਆ ਵੀ ਵਪਾਰ ਪੱਖੀ ਹੁੰਦੇ ਨੇ। ਉਸ ਕਰਕੇ ਮੈਂ ਵੀ ਘਰ ਘਰ ਜਾ ਕੇ ਬੱਚਿਆਂ ਦੇ ਦਾਖਲੇ ਕਰਦਾ ਰਿਹਾ, ਜਿਵੇਂ ਕਿ ਬਾਕੀ ਕਾਲਜਾਂ ਦੇ ਵਿੱਚ ਬਾਕੀ ਪ੍ਰੋਫੈਸਰ ਵੀ ਕਰਦੇ ਨੇ, ਉਸੇ ਤਰ੍ਹਾਂ ਮੇਰੀ ਵੀ ਇਹ ਜ਼ਿੰਮੇਵਾਰੀ ਲੱਗੀ ਕਿ ਮੈਂ ਬੱਚਿਆਂ ਨੂੰ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਸਿੱਖਿਆ ਬਾਰੇ ਜਾਣਕਾਰੀ ਦੇਵਾਂ ਅਤੇ ਨਾਲ ਉਹਨਾਂ ਦੇ ਦਾਖਲੇ ਵੀ ਕਰਾਂ। ਤਾਂ ਮੈਂ ਨੇੜਲਾ ਕੋਈ ਪਿੰਡ ਹੈ, ਆਪਣੇ ਬਰਨਾਲੇ ਦੇ ਨੇੜਲਾ ਪਿੰਡ, ਮੈਂ ਤੁਹਾਨੂੰ ਪਿੰਡ ਦਾ ਨਾਮ ਨਹੀਂ ਦੱਸਾਂਗਾ, ਉੱਥੇ ਮੈਂ ਇੱਕ ਵਿਦਿਆਰਥੀ ਦਾ ਦਾਖਲਾ ਕਰਨ ਲਈ ਚਲਿਆ ਗਿਆ। ਦਾਖਲਾ ਕਰਨ ਗਿਆ ਤਾਂ ਬਾਰ੍ਹਵੀਂ ਦਾ ਨਤੀਜਾ ਆਇਆ ਸੀ। ਬੱਚੇ ਦੇ ਬਾਰ੍ਹਵੀਂ ਦੇ ਵਿੱਚੋਂ ਪੈਂਹਠ ਸੱਤਰ ਪਰਸੈਂਟ ਨੰਬਰ ਬਣਦੇ ਸੀ, ਜਿਹੜੇ ਮੇਰੇ ਯਾਦ ਆ ਵੀ ਪੈਂਹਠ ਤੋਂ ਉੱਪਰ ਸੀ, ਸੱਤਰ ਤੋਂ ਘੱਟ ਸੀ। ਮੈਂ ਉੱਥੇ ਬੱਚੇ ਦੇ ਫਾਦਰ ਕੋਲੇ ਬੈਠਾ ਗੱਲਾਂ ਬਾਤਾਂ ਕਰਨ ਲੱਗ ਗਿਆ ਅਤੇ ਬੱਚੇ ਨੂੰ ਦਾਖਲਾ ਫਾਰਮ ਦਿੱਤਾ ਵੀ ਬੇਟਾ ਤੁਸੀਂ ਇਹ ਦਾਖਲਾ ਫਾਰਮ ਭਰ ਦਿਓ। ਦੇਖੋ, ਬੜੀ ਮੈਨੂੰ ਇਸ ਗੱਲ ਦੀ ਅੱਜ ਅਫਸੋਸ ਵੀ ਹੋ ਰਿਹਾ, ਸਾਡੀ ਸਿੱਖਿਆ 'ਤੇ ਅਫਸੋਸ ਹੋ ਰਿਹਾ। ਉਹ ਬੱਚੇ ਨੇ ਕੀ ਕੀਤਾ, ਆਪਣਾ ਨਾਮ ਭਰਿਆ, ਮੈਨੂੰ ਵਿਦਿਆਰਥੀ ਦਾ ਨਾਮ ਯਾਦ ਨਹੀਂ, ਪਰ ਵਿਦਿਆਰਥੀ ਦੇ ਫਾਦਰ ਦਾ ਨਾਮ ਜਿਹੜਾ ਸੀ ਉਹ ਮੇਰੇ ਅੱਜ ਵੀ ਚੇਤਿਆਂ 'ਚ ਹੈ। ਬੱਚੇ ਨੇ ਕਿਹਾ ਫਾਰਮ ਸਾਨੂੰ ਚਾਹ ਪੀਂਦੇ ਨੂੰ ਦੇਖ ਕੇ, ਕਹਿੰਦਾ ਪਾਪਾ, ਆਪਦੇ ਫਾਦਰ ਨੂੰ ਕਹਿ ਰਿਹਾ, ਕਹਿੰਦਾ ਪਾਪਾ ਤੁਹਾਡੇ ਨਾਮ ਦੇ ਸਪੈਲਿੰਗ ਕੀ ਨੇ? ਮੈਂ ਬੜਾ ਹੈਰਾਨ ਵੀ ਬੱਚੇ ਦੇ ਪੈਂਹਠ ਪਰਸੈਂਟ ਨੰਬਰ ਨੇ ਅਤੇ ਬੱਚੇ ਨੂੰ ਆਪਦੇ ਫਾਦਰ ਦਾ ਨਾਮ ਨਹੀਂ ਲਿਖਣਾ ਆਉਂਦਾ। ਉਹਦਾ ਨਾਮ ਸੀ ਨਛੱਤਰ ਸਿੰਘ। ਨਛੱਤਰ ਸਿੰਘ ਨਾਮ ਨਾ ਲਿਖਣਾ ਆਇਆ। ਅਸੀਂ ਚਾਹ ਪੀਤੀ ਅਤੇ ਜਿਹੜੇ ਬੱਚੇ ਦੇ ਫਾਦਰ ਸੀ ਉਹ ਖੜ੍ਹੇ ਹੋ ਕੇ ਮੈਨੂੰ ਕਹਿੰਦੇ, ਪ੍ਰੋਫੈਸਰ ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ, ਕੋਈ ਗੁੱਸਾ ਨਾ ਕਰਿਓ, ਮੈਂ ਆਪਦੇ ਬੱਚੇ ਨੂੰ ਗਾਹਾਂ ਪੜ੍ਹਾਉਣਾ ਨਹੀਂ। ਚਲੋ ਸੁਭਾਵਿਕ ਹੀ ਮੈਂ ਦੇਖਿਆ ਵੀ ਬੱਚਾ ਫਾਰਮ ਭਰ ਰਿਹਾ, ਤੁਸੀਂ ਫੀਸ ਦੇਣ ਨੂੰ ਤਿਆਰ ਹੋ, ਦਾਖਲਾ ਭਰਨ ਨੂੰ ਤਿਆਰ ਹੋ, ਵੀ ਅਚਨਚੇਤ ਹੀ ਕੀ ਹੋਇਆ? ਉਹ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਜਿਹੜੇ ਜਵਾਕ ਨੇ ਬਾਰਾਂ ਸਾਲ ਪੜ੍ਹ ਕੇ ਆਪਦੇ ਪਿਓ ਦਾ ਨਾਮ ਲਿਖਣਾ ਨਹੀਂ ਸਿੱਖਿਆ, ਤਾਂ ਹੁਣ ਗਾਹਾਂ ਪੜ੍ਹ ਕੇ ਕੀ ਉਹ ਰੰਗ ਲਾ ਦੂ? ਦੇਖੋ ਜੀ, ਇਹ ਕਿੰਨੀ ਇੱਕ ਤਰਾਸਦੀ ਹੈ ਵੀ ਸਾਡੀ ਸਿੱਖਿਆ ਵੀ ਜਿਹੜੀ ਉਹ ਕਿੱਥੇ ਤੱਕ ਆ ਗਈ। ਚਲੋ, ਇਹ ਤਾਂ ਸਿੱਖਿਆ ਦਾ ਸਿਸਟਮ ਹੋ ਗਿਆ। ਹੁਣ ਇਸ ਤੋਂ ਬਿਨਾਂ ਸਾਡੇ ਮਾਂ ਪਿਓ ਵੀ, ਸਾਡੇ ਵਿਦਿਆਰਥੀ ਦੇ ਮਨ 'ਚ ਤਾਂ ਹਮੇਸ਼ਾ ਇਹ ਹੁੰਦਾ ਵੀ ਮੈਂ ਕਿਵੇਂ ਸੁਖਾਲੇ ਤੌਰ 'ਤੇ, ਸੌਖੇ ਤੌਰ 'ਤੇ ਪਾਸ ਹੋ ਜਾਂ।